ਤੀਜੀ ਸਕਰੀਨ ਵੀ ਸ਼ੋ ਹੋ
ਮੈਂ ਜ਼ੂਮ ਇੰਨਾ ਕਾਹਤੋਂ ਆ ਰਿਹਾ?
ਦੂਰ ਕਰ ਲਓ ਕੈਮਰਾ।
ਕੈਮਰੇ ਦੀ ਸੈਟਿੰਗ ਕਰਕੇ ਦੇਖਣ ਦੇ ਮੈਨੂੰ। ਇਹ ਕੀ ਚੱਕਰ ਹੋ ਗਿਆ? ਕੀ ਚੱਕਰ ਪੈ ਗਿਆ ਯਾਰ?
ਪਤਾ ਨਹੀਂ, ਆਪਣੇ ਆਪ ਹੀ ਹੋਇਆ ਹੋਣਾ।
ਮੈਂ ਨਾ ਉਧਰੋਂ ਆ ਗਿਆ ਲਾਈਵ, ਉਹਦੇ ਚੋਂ, ਦੂਜੇ ਚੋਂ, ਕੀ ਕਹਿੰਦੇ ਹੁੰਦੇ ਆ, ਸੋਡੇ ਵਾਲੇ ਉਹਦੇ ਚੋਂ, ਜਿਹੜਾ ਮੈਂ ਤੁਹਾਨੂੰ ਭੇਜਿਆ ਸੀ ਲਿੰਕ, ਸ਼ਾਇਦ ਉਹਦਾ ਕਰਕੇ ਕੋਈ ਨੁਕਸ ਪੈ ਗਿਆ।
ਦੁਬਾਰਾ ਆਣਾ ਲਾਈਵ ਫਿਰ?
ਇੱਕ ਮਿੰਟ ਤਾਂ ਦੇਖਦੇ ਆਂ। ਇਹ ਵੀ ਸਿੱਖੀਏ ਫਿਰ ਕਿਵੇਂ ਸੈੱਟ ਹੋਊ, ਜੇ ਕੱਲ ਨੂੰ ਕਰਨਾ ਪੈ ਜੇ।
ਇਹਨੂੰ ਏਦਾਂ ਸਕਰੀਨ ਨੂੰ ਏਦਾਂ ਟੱਚ ਕਰਕੇ ਏਦਾਂ ਕਰੋ। ਜਿਹੜਾ ਜ਼ੂਮ ਆਊਟ ਕਰਦੇ ਆ।
ਹੁੰਦੀ ਨਹੀਂ।
ਸਕਰੀਨ ਤੇ ਨਾ ਏਦਾਂ ਟੱਚ ਹੋ ਗਿਆ ਹੋਵੇ। ਆ ਦੇ। ਮੈਂ ਵੀ ਜ਼ੂਮ ਕਰ ਲਿਆ। ਜ਼ੂਮ ਆਊਟ ਕਰਤਾ।
ਨਹੀਂ, ਨਹੀਂ ਯਾਰ।
ਆਹ ਦੇਖੋ, ਮੇਰੀ ਵੀ ਤਾਂ ਜ਼ੂਮ ਹੁੰਦੀ ਹੈ ਏਦਾਂ।
ਇਹ ਕਿਵੇਂ ਹੋਊਗਾ? ਖੜ ਜਾ, ਮੈਨੂੰ ਇਹਦੇ ਤੋਂ ਦੇਖਣ ਦੇ ਮਾੜਾ ਜਿਹਾ। ਕੀ ਕਰੀ ਜਾਂਦੇ ਸੀ?
ਕੁਛ ਨਹੀਂ। ਫ੍ਰੀ।
ਅੱਜ ਮੇਰੇ ਚੈਨਲ ਤੇ ਇੱਕ ਆਪਸ਼ਨ ਤਾਂ ਆ ਗਈ ਸ਼ਾਇਦ। ਯਾਰ, ਇਹ ਕੀ ਹੋਈ ਜਾਂਦਾ, ਸਮਝ ਨਹੀਂ ਆਉਂਦੀ। ਦੁਬਾਰਾ ਲਾਈਵ ਆਈਏ?
ਦੁਬਾਰਾ ਕਰੋ ਹੁਣ, ਜਲਦੀ ਔਨ ਕਰਿਓ, ਫਿਰ ਮੈਂ ਜਾਣਾ 10-15 ਮਿੰਟ ਫਿਰ ਮੈਂ।
ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ। ਇੱਧਰ ਸਹੀ ਆਈ ਜਾਂਦਾ।
ਫਿਰ ਓਦਾਂ ਹੀ ਲੱਗਦਾ ਹੋਣਾ ਤੁਹਾਨੂੰ। ਦੂਜੀ ਆਈਡੀ ਤੋਂ ਸਹੀ ਨਜ਼ਰ ਆ ਰਿਹਾ? ਬਸ ਫਿਰ ਠੀਕ ਆ।
ਕਮੈਂਟ ਨਹੀਂ ਸ਼ੋ ਹੋ ਰਿਹਾ ਮੈਨੂੰ ਕੋਈ ਨਾ ਕੋਈ, ਹਜੇ ਤੱਕ ਜੁੜੇ ਹੀ ਨਹੀਂ ਆਪਣੇ ਆਪ।
ਆਇਆ ਹੀ ਨਹੀਂ।
ਹਾਂ, ਮੇਰੀ ਆਈਡੀ ਤੋਂ ਮੈਂ ਭੇਜਿਆ ਤਾਂ।
ਅੱਛਾ।
ਕਿਵੇਂ, ਕੀ ਕਰੀ ਜਾਂਦੇ ਸੀ?
ਵਿਹਲੇ, ਅਸੀਂ ਕੀ ਕਰਨਾ, ਵਿਹਲੇ।
ਕੌਣ ਕੌਣ ਆਇਆ ਰੱਖੜੀ ਤੇ ਸੱਚ?
ਹੈਂ?
ਰੱਖੜੀ ਤੇ ਕੌਣ ਕੌਣ ਆਇਆ?
ਜਵਾਕ ਆਏ ਆ ਮੇਰੇ ਮੁੰਡੇ ਦੇ।
ਅੱਛਾ, ਤੁਹਾਡੇ ਸਿਸਟਰ।
ਗੁੱਡੀਆਂ ਆਈਆਂ ਸਾਡੀਆਂ।
ਤੇ ਉਹ ਦੂਜਾ ਕੀ ਆਂਹਦੇ ਹੁੰਦੇ ਆ, ਕੀ ਲੈ ਕੇ ਆਏ ਫਿਰ ਤੁਹਾਡੇ ਵਾਸਤੇ?
ਨਾ, ਕੁੜੀਆਂ ਨੂੰ ਦੇਈਦਾ ਹੁੰਦਾ ਕਿ ਲਈਦਾ ਹੁੰਦਾ ਕੁੜੀਆਂ ਤੋਂ?
ਲੈ, ਕੁੜੀਆਂ ਕੁਛ ਨਾ ਕੁਛ ਖਾਣ ਨੂੰ ਤਾਂ ਲੈ ਕੇ ਆਉਂਦੀਆਂ ਹੀ ਹੁੰਦੀਆਂ।
ਖਾਣ ਨੂੰ ਪੇੜੇ ਬਰਫੀ ਦੇ।
ਹੈਂ?
ਵੀਡੀਓ ਭੇਜੀ ਤਾਂ ਹੈ ਮੈਂ, ਲਗਾਈ ਤਾਂ ਹੈ।
ਭੇਜੀ ਆ?
ਵੀਡੀਓ ਲਗਾਈ ਆ।
ਵੀਡੀਓ ਅੱਜ ਪਾਈ ਆ? ਕੱਲ ਨੂੰ ਆਪਾਂ ਲਾਈਵ ਆਈਏ ਹਨਾ, ਦਿਨੇ ਆਈਏ ਕੱਲ ਨੂੰ ਲਾਈਵ, ਨਾਲੇ ਤੁਹਾਡੇ ਭਾਬੀ ਆ ਜਾਣਗੇ।
ਨਾਟਕ ਬਣਾ ਜਿਹੜਾ ਆਪਾਂ ਵੀਡੀਓ ਬਣਾਈਏ ਨਾਟਕ ਨੂਟਕ ਦੀ ਘੈਂਟ ਜੀ, ਕੋਈ ਫੰਨੀ।
ਹਾਂ, ਤੁਸੀਂ ਇੱਥੇ ਆ ਜਾਓ ਨਾ ਆਪਣੇ ਕੋਲੇ ਕੱਲ ਨੂੰ ਲਾਈਵ ਦੇ ਵਿੱਚ ਨਾ, ਜੇ ਤੁਹਾਡੇ ਕੋਲੇ ਅੱਜ ਟਾਈਮ ਹੁੰਦਾ ਤਾਂ ਆਪਾਂ ਅੱਜ ਬਹਿੰਦੇ ਆਪਣੇ ਜੇ ਲਾਈਵ ਦੇ ਵਿੱਚ, ਨਾਲ ਤੁਹਾਡੀ ਭਾਬੀ ਨੂੰ ਪਾਉਂਦੇ, ਉਹਨੂੰ ਵੀ ਸਿਖਾਉਂਦੇ ਆ ਕੈਮਰਾ ਫੇਸ ਕਰਨਾ।
ਨਾਟਕ ਨੂਟਕ ਚ ਬਣਾਇਓ ਇੱਕ ਦੋ ਵਾਰ।
ਆ ਜਾਓ ਤੁਸੀਂ ਜਦੋਂ ਤੁਹਾਡੇ ਕੋਲੇ ਟਾਈਮ ਲੱਗਿਆ ਹਨਾ। ਹੈਲੋ ਬਾਈ, ਕੌਣ ਦੇਖ ਰਹੇ ਹੋ? ਮਾੜਾ ਜਿਹਾ ਦੱਸਿਓ ਕਮੈਂਟ ਕਰਕੇ। ਉੱਤੇ ਰੱਖ ਭੈਣ, ਫੋਨ ਹੀ ਸਿੱਟ ਲਿਆ ਜੀ ਹੈਂ।
ਮਹੀਨੇ ਦੇ ਐਂਡ ਦੇ ਚ ਆਵਾਂਗੇ ਅਸੀਂ ਫਿਰ।
ਮਹੀਨੇ ਦੇ ਐਂਡ 'ਚ? ਹਾਂ, ਦੇਖ ਲਓ, ਜਦੋਂ ਮਰਜ਼ੀ ਆ ਜਾਓ, ਕੋਈ ਚੱਕਰ ਨਹੀਂ।
ਕੰਟੈਂਟ ਸੋਚ ਲਿਓ ਨਾ ਵਧੀਆ ਜਿਹਾ, ਤੇ ਇੱਕ ਦੋ ਰੀਲਾਂ ਵੀ ਪੋਸਟ ਕਰਾਂਗੇ, ਫੰਨੀ ਰੀਲਾਂ ਵੀ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਤੁਸੀਂ ਆਓ ਸਹੀ ਯਾਰ, ਫੰਨੀ ਫੁੰਨੀ ਸਭ ਕੁਝ ਮਿਲ ਜਾਣਾ ਇੱਥੇ ਹਨਾ।
ਕੁਛ ਅਲੱਗ ਜਿਹੀ ਚੀਜ਼ ਸੋਚ ਲਓ ਵੀ ਟਾਈਮ ਨਾ ਵੇਸਟ ਹੋਵੇ, ਆਪਾਂ ਜੇ ਆਈਏ ਰੀਲਾਂ ਹੀ।
ਨਹੀਂ ਨਹੀਂ, ਟਾਈਮ ਨਹੀਂ ਵੇਸਟ ਹੁੰਦਾ। ਮੈਂ ਦੱਸੂ ਉਦਣ ਜਿੱਦਣ ਆਪਣੀ ਟੀਮ ਦੇ ਸਾਰੇ ਬੰਦੇ ਵਿਹਲੇ ਹੋਏ।
ਤੇ ਰੋਲ ਵਗੈਰਾ ਸਮਝਾ ਦਿਓ ਤੇ ਭਾਬੀ ਨੂੰ ਵੀ ਲਗਾ ਲਿਓ ਵਿੱਚੇ ਹੀ ਮੈਨੂੰ।
ਇਹਨੇ ਤਾਂ ਮੁਸ਼ਕਲ ਹੀ ਲੱਗੇ।
ਨਹੀਂ, ਛੋਟਾ ਬੰਦਾ ਹੌਲੀ ਹੌਲੀ ਖੁੱਲ ਜਾਂਦਾ ਫਿਰ।
ਮੁਸ਼ਕਲ ਹੀ ਲੱਗੇ। ਹਾਂ, ਉਹ ਤਾਂ ਹੈ ਖੈਰ।
ਹਨਾ।
ਖੁੱਲ ਤਾਂ ਜਾਂਦਾ ਖੈਰ ਬੰਦਾ। ਪਰ
ਤੇ ਫਿਰ ਇੱਕ ਵੀਡੀਓ ਬਣਾ ਲਾਂਗੇ, ਜੇ ਚੜ ਗਈ ਤਾਂ ਵੀ ਠੀਕ ਆ, ਨਹੀਂ ਚੜੀ ਤਾਂ ਫਿਰ
ਚੜ ਚੁੜ ਤਾਂ ਜਾਂਦੀ ਹੁੰਦੀ ਹੈ, ਚੜਨ ਚੁੜਨ ਵਾਲਾ ਕੋਈ ਚੱਕਰ ਨਹੀਂ, ਨਹੀਂ ਤਾਂ ਪ੍ਰਮੋਸ਼ਨ ਮਾਰ ਦਿਆਂਗੇ। ਇੱਕ ਤੁਹਾਨੂੰ ਹੋਰ ਪਤਾ ਲੱਗਿਆ ਸੱਚ, ਤੁਸੀਂ ਨਾ ਇੱਥੋਂ ਜਾ ਕੇ ਮੇਰੀ ਇੱਕ ਵੀਡੀਓ ਤੇ ਉਹ ਸਕੋਰ ਭੇਜਿਓ, ਠੀਕ ਹੈ? ਕਿਵੇਂ ਪਤਾ, ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਨੂੰ ਭੇਜ ਦਿਆ ਕਰੂੰ। ਇਹ ਹਫਤੇ 'ਚ ਆਪਾਂ ਦੋ ਜਣਿਆਂ ਨੂੰ ਭੇਜ ਸਕਦੇ ਹਾਂ।
ਕੀ ਭੇਜਣਾ ਹੁੰਦਾ?
ਆਪਣੇ ਆਪ ਨੂੰ ਨਹੀਂ ਭੇਜ ਸਕਦੇ, ਉਹ ਮੈਂ ਤੈਨੂੰ ਭੇਜ ਦਿਆ ਕਰੂੰ, ਬਸ ਤੂੰ ਮੈਨੂੰ ਭੇਜ ਦਿਆ ਕਰੀਂ, ਆਪਾਂ ਹੋਰ ਕਿਸੇ ਨੂੰ ਨਹੀਂ ਭੇਜਦੇ।
ਕੀ ਭੇਜਣਾ ਹੁੰਦਾ?
ਤੁਹਾਨੂੰ ਮੈਂ ਦੱਸਦਾ, ਇੱਕ ਮਿੰਟ ਤਾਂ ਰੁਕੋ। ਜਿਵੇਂ ਆ ਮੇਰਾ ਚੈਨਲ ਆ, ਅਸਲ ਦੇ ਵਿੱਚ ਯਾਰ ਆਪਾਂ ਲਾਈਵ ਕੱਟ ਕੇ ਦੁਬਾਰੇ ਨਾ ਅੱਗੇ, ਮੈਨੂੰ ਆ ਨਾ ਚੰਗਾ ਜਿਹਾ ਨਹੀਂ ਲੱਗਦਾ, ਹੋਰ ਹੀ ਪਾਸੇ ਤਾਂ ਮੂੰਹ ਜਾ ਜਾਈ ਜਾਂਦਾ ਮੇਰਾ।
ਕੀ ਕਹਿੰਦੇ ਹੋ?
ਆ ਸੀ ਜਿਵੇਂ ਹੁਣ ਆ ਸੀ, ਮੈਂ ਤੁਹਾਨੂੰ ਦੱਸਦਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਇਹ ਤੇ ਭੇਜਿਆ ਸੀ? ਨਹੀਂ, ਉਹ ਹੋਰ ਸੀ ਵੀਡੀਓ, ਖੜ੍ਹ ਜਾ। ਮੈਂ ਤੁਹਾਨੂੰ ਦਿਖਾਉਣਾ। ਜਦੋਂ ਆਪਾਂ ਕੋਈ ਵੀ ਵੀਡੀਓ ਕੱਢਾਂਗੇ ਹਨਾ ਆਪਣੀ, ਵੀਡੀਓ ਕੱਢ ਕੇ ਤੇ ਥੱਲੇ ਜਾਵਾਂ ਕਮੈਂਟਾਂ ਵਾਲੇ ਆਪਸ਼ਨ ਦੇ ਵਿੱਚ। ਇੱਥੋਂ ਆਪਾਂ ਨੂੰ ਆਹ ਕਮੈਂਟ ਨਹੀਂ ਹੁੰਦੇ ਜਿਹੜੇ, ਇੱਥੋਂ ਆਪਾਂ ਜਿੱਥੇ ਲਿਖਿਆ ਹੁੰਦਾ ਕਮੈਂਟ ਕਰੋ ਹਨਾ, ਦਿਖ ਨਹੀਂ ਰਿਹਾ। ਆਹ ਸੀ, ਇੱਥੋਂ ਐ ਨੂੰ ਕਰਾਂਗੇ ਨਾ, ਇੱਥੇ ਪੁਆਇੰਟ ਆ ਜਾਣਗੇ 1200 ਕੁਛ। ਉਹ ਪੁਆਇੰਟ ਤੇ ਟੱਚ ਕਰ ਦਿਓ, ਠੀਕ ਹੈ ਨਾ? ਪੁਆਇੰਟ ਤੇ ਟੱਚ ਕਰ ਦਿਓ। ਤੇ ਇੱਧਰ ਤਾਂ ਯਾਰ ਮੇਰੀ ਬਹੁਤ ਵਧੀਆ ਫੋਟੋ ਆ ਰਹੀ ਹੈ ਯਾਰ, ਕੀ ਗੱਲ ਹੈ ਚੱਕਰ? ਮੈਨੂੰ ਕੈਮਰੇ ਕੂਮਰੇ 'ਚ ਕੋਈ ਨੁਕਸ ਪੈ ਗਿਆ, ਕੀ ਚੱਕਰ ਪੈ ਗਿਆ ਯਾਰ? ਐਡਾ ਕਲੋਜ਼ ਕਾਹਤੋਂ ਆਈ ਜਾਂਦਾ?
ਕਮੈਂਟ ਨਹੀਂ ਆ ਰਹੇ ਮੈਨੂੰ ਲੱਗਦਾ ਕਮੈਂਟ।
ਤੁਹਾਡਾ ਕਮੈਂਟ ਆਇਆ ਤਾਂ ਹੈ।
ਹਾਂ, ਕੋਈ ਹੋਰ ਵੀ ਕਮੈਂਟ।
ਕੈਮਰਾ ਕਲੋਜ਼ ਵਾਲਾ। ਮੈਂ ਕੱਟ ਕੇ ਆਉਣਾ, 1 ਮਿੰਟ, ਤੁਸੀਂ ਬੈਠੇ ਰਹੋ 1 ਮਿੰਟ। ਜੇ।